ਮਾਮਲਾ ਸਰ ਇਹ ਹੈ, ਮੈਂ ਜ਼ਿਲ੍ਹਾ ਪ੍ਰਧਾਨ ਹਰਨਿੰਦਰ ਕੌਰ ਹਾਂ। ਮੇਰੇ ਅੰਡਰ ਇਹ ਮਹੀਨੇ ਤੋਂ ਮਾਮਲਾ ਇਹੋ ਚੱਲ ਰਿਹਾ ਆ। ਇਹ ESI ਵਾਲੇ ਮੈਡਮ ਆ ਮਨੀਸ਼ਾ ਠਾਕੁਰ, ਉਹਨਾਂ ਦੇ ਅੰਡਰ ਇਹ ਪੰਜ ਕੁੜੀਆਂ ਕੰਮ ਕਰਦੀਆਂ ਆ। ਇਹਨਾਂ ਨੂੰ ਵੱਖ-ਵੱਖ ਏਰੀਏ ਦੇ ਵਿੱਚ ਕੰਮ ਕਰਨ ਲਈ, ਸਾਡਾ ਫੀਲਡ ਦਾ ਕੰਮ ਆ ਆਸ਼ਾ ਵਰਕਰਾਂ ਦਾ, ਤੇ ਇਹਨਾਂ ਨੂੰ ਲਗਾਇਆ ਹੋਇਆ ਆ ਫੀਲਡ ਦੇ ਵਿੱਚ ਘੁੰਮਣ ਲਈ, ਤੇ ਇਹਨਾਂ ਤੋਂ ਕੰਮ ਲਿਆ ਜਾਂਦਾ ਫੀਲਡ ਦਾ। ਇਹਨਾਂ ਤੋਂ ਫੀਲਡ ਦਾ ਕੰਮ ਘੱਟ ਲਿਆ ਜਾਂਦਾ ਸੀਗਾ ਤੇ ESI ਦੇ ਵਿੱਚ ਪਰਚੀਆਂ ਕੱਟਣ ਦਾ, ਜੋ ਲੋਕ ਉੱਥੇ ਪੇਸ਼ੈਂਟ ਆਉਂਦੇ ਆ, ਉਹਨਾਂ ਦੀਆਂ ਪਰਚੀਆਂ ਕੱਟਣ ਦੀ ਡਿਊਟੀ ਇਹਨਾਂ ਦੀ ਲਗਾਈ ਆ, ਜੋ ਕਿ ਸਾਡੀ ਆਸ਼ਾ ਵਰਕਰਾਂ ਦੀ ਪਰਚੀਆਂ ਦੀ ਡਿਊਟੀ ਨਹੀਂ ਬਣਦੀ ਹੈਗੀ। ਇਹਨਾਂ ਨੇ 5 ਸਾਲ ਆਪਣਾ ਸਿਰ ਝੁਕਾ ਕੇ ਉਹਨਾਂ ਦੇ ਹੁਕਮਾਂ ਦੀ ਪਾਲਣਾ ਕੀਤੀ। ਉਸ ਵਕਤ ਨਾ ਤਾਂ ਇਹਨਾਂ ਦੇ ਰਜਿਸਟਰ ਚੈੱਕ ਹੁੰਦੇ ਸੀ ਤੇ ਨਾ ਲੋਕਾਂ ਨੂੰ ਫੋਨ ਕਰਕੇ ਇਹਨਾਂ ਦੇ ਕੰਮ ਦੀ ਵੈਰੀਫਾਈ ਹੁੰਦੀ ਸੀ। ਜੇ 5 ਸਾਲ ਨਹੀਂ ਉਹ ਕੰਮ ਚੱਲਿਆ, ਜਦੋਂ ਹੁਣ ਇਹ ਨਹੀਂ 5 ਸਾਲ ਦੇ ਕੰਮ ਤੋਂ ਇਹਨਾਂ ਨੇ ਹੁਣ ਇਸ ਕੰਮ ਦਾ ਵਿਰੋਧ ਕੀਤਾ। ਵਿਰੋਧ ਇਸ ਕਰਕੇ ਕੀਤਾ ਕਿਉਂਕਿ ਇਹਨਾਂ ਦੇ ਜਿਹੜੇ ਪੇਸ਼ੈਂਟ ਸੀਗੇ, ਉਹ ਸਿਵਲ 'ਚ ਇਕੱਲੇ ਜਾਂਦੇ ਸੀ, ਉਹ ਉੱਥੇ ਖੱਜਲ ਖਰਾਬ ਹੁੰਦੇ ਸੀਗੇ, ਉੱਥੋਂ ਵੀ ਇਹਨਾਂ ਦੀਆਂ ਸ਼ਿਕਾਇਤਾਂ ਲੱਗਦੀਆਂ ਸੀਗੀਆਂ ਤੇ ਜਿਹੜੇ ਲੋਕਾਂ ਦੇ ਵਿੱਚ ਵੀ ਇਹਨਾਂ ਦੇ ਪ੍ਰਤੀ ਮਾੜਾ ਰਵੱਈਆ ਹੁੰਦਾ ਸੀਗਾ ਕਿ ਸਾਡੀ ਦੇਖਭਾਲ ਨਹੀਂ ਕਰਦੀਆਂ। ਪਰ ਇਹ ਕੁੜੀਆਂ ਮਜਬੂਰ ਸੀ ਕਿਉਂਕਿ ਇਹਨਾਂ ਤੋਂ ਪਰਚੀਆਂ ਕੱਟਣ ਦੀ ਡਿਊਟੀ ਲਈ ਜਾਂਦੀ ਸੀਗੀ। ਜਾਂ ਤੇ ਇਹ ਪਰਚੀਆਂ ਕੱਟਦੀਆਂ ਉੱਥੇ ਜਿੱਦਾਂ 9 ਤੋਂ 3, ਤੇ ਆ ਕੇ ਮਰੀਜ਼ਾਂ ਨੂੰ ਕਿਹੜੇ ਵੇਲੇ ਲਿਜਾਂਦੀਆਂ ਤੇ ਆਪਣਾ ਘਰ-ਬਾਰ ਕਿਹੜੇ ਵੇਲੇ ਦੇਖਦੀਆਂ, ਕਿਉਂਕਿ ਸਿਵਲ ਦੇ ਵਿੱਚ ਵੀ 9 ਤੋਂ 3 ਹੀ ਡਾਕਟਰਾਂ ਦੀ ਡਿਊਟੀ ਹੁੰਦੀ ਹੈ, ਜਿੱਥੇ ਮਰੀਜ਼ਾਂ ਨੂੰ ਦਿਖਾਲਣਾ ਹੁੰਦਾ ਹੈ। ਇਹਨਾਂ ਨੇ ਜਦੋਂ ਇਸ ਗੱਲ ਦਾ ਵਿਰੋਧ ਕੀਤਾ, ਪਰਚੀਆਂ ਕੱਟਣ ਦੀ ਮਨਾਹੀ ਕੀਤੀ, ਤੇ ਇਹਨਾਂ ਦੇ ਨਾਲ ਬਹੁਤ ਭੈੜਾ ਸਲੂਕ ਉਸ ਦਿਨ ਤੋਂ ਕੀਤਾ ਜਾ ਰਿਹਾ ਆ। ਜਿਹੜੀ ਸਾਡੀ ਤਨਖਾਹ ਬਣਦੀ ਆ ਮਹੀਨੇ ਦੀ, 7 ਤਰੀਕ ਨੂੰ ਸਾਡੇ ਅਕਾਊਂਟ 'ਚ ਆ ਜਾਣੀ ਚਾਹੀਦੀ ਆ। ਇਹਨਾਂ ਦੀ ਤਨਖਾਹ ਜੇ ਮਾਰਚ ਦੀ ਤਨਖਾਹ ਆ ਤਾਂ ਇਹਨਾਂ ਦੇ ਪਰਫਾਰਮੇ ਅਪ੍ਰੈਲ ਦੀ 15 ਤਰੀਕ ਨੂੰ ਭਰੇ ਜਾਂਦੇ ਆ। ਜੇ ਅਪ੍ਰੈਲ ਬੀਤਦਾ ਆ ਤੇ ਉਹ ਪਰਫਾਰਮੇ ਇਹਨਾਂ ਦੇ ਮਈ 'ਚ ਭਰੇ ਜਾਂਦੇ ਆ। ਮਤਲਬ ਕਿ ਜੇ ਤੁਸੀਂ 15 ਤਰੀਕ ਨੂੰ ਪਰਫਾਰਮੇ ਭਰੋਗੇ ਤਾਂ ਇਹਨਾਂ ਦੇ ਅਕਾਊਂਟ ਵਿੱਚ ਤਨਖਾਹ ਕਿੰਨੀ ਤਰੀਕ ਨੂੰ ਆਊਗੀ, ਇਹ ਤੁਸੀਂ ਆਪੇ ਸੋਚ ਲਓ। ਅਸੀਂ ਇਸ ਮਾਮਲੇ ਦੀ ਜਿਹੜੀ ਗੱਲਬਾਤ ਅਸੀਂ DIO ma'am ਸੀਮਾ ਗਰਗ ਜੀ ਕੋਲ ਵੀ ਲੈ ਕੇ ਗਏ, MD Asif sir ਕੋਲ ਵੀ ਲੈ ਕੇ ਗਏ, ਸਿਵਲ ਸਰਜਨ ਸਾਹਿਬ ਜੀ ਕੋਲ ਲੈ ਕੇ ਗਏ, ਪਰ ਸਾਡੀ ਉੱਥੇ ਕਿਸੇ ਵੀ ਢੰਗ ਦੇ ਨਾਲ ਸੁਣਵਾਈ ਨਹੀਂ ਹੋਈ।
ਅੱਜ ਕੀ ਹੋਇਆ ਜੀ?
ਅੱਜ ਇਹ ਹੋਇਆ, ਇਸੇ ਕੁੜੀਆਂ ਨੇ ਆਪਣੇ ਪੈਸੇ ਪਾਉਣ ਲਈ ਮੈਡਮ ਜੀ ਨੇ ਇਹਨਾਂ ਨੂੰ ਫੋਨ ਕੀਤਾ, ਇਹਨਾਂ ਦੀ ਵੈਰੀਫਾਈ ਕਰਦੇ ਪਏ ਸੀਗੇ। ਕੁੜੀ ਨੇ ਰਜਿਸਟਰ ਇਹਨਾਂ ਦੇ ਮੋਹਰੇ ਬੜੇ ਤਰੀਕੇ ਨਾਲ ਰੱਖਿਆ। ਇਹ ਜਦੋਂ ਲੋਕਾਂ ਨੂੰ ਵੈਰੀਫਾਈ ਕਰ ਕਰਕੇ ਪੈਸੇ ਪਾਉਂਦੇ ਆ, ਕਦੀ ਮੈਡਮ ਨੂੰ ਵੀ ਪੁੱਛਿਆ ਜਾਵੇ, ਮੈਡਮ ਦੀ ਵੀ ਵੈਰੀਫਾਈ ਹੋਈ ਜਾਵੇ ਕਿ ਕੀ ਇਹ ਕਦੀ ਆਪਣੇ ਉੱਥੇ ਗਏ ਆ? ਆਪਣੇ ਇਹਨਾਂ ਨੂੰ ਪੁੱਛਿਓ ਵੀ ਜਿਹੜੇ ਲੋਕਾਂ ਦੇ ਘਰ ਸਰਵੇ ਕਦੀ ਕੀਤਾ ਮੈਡਮ ਜੀ ਨੇ? ਇਹ ਵੀ ਸਾਡੀ ਪੁਰਜ਼ੋਰ ਮੰਗ ਵਾ ਕਿ ਜੇ ਆਸ਼ਾ ਵਰਕਰਾਂ ਦੀ ਵੈਰੀਫਾਈ ਹੋਣੀ ਆ ਨਾ, ਤੇ ਨਾਲ ਮੈਡਮਾਂ ਦੀ ਵੈਰੀਫਾਈ ਵੀ ਹੋਣੀ ਚਾਹੀਦੀ ਆ ਕਿ ਤੁਸੀਂ ਆਪਣੀ ਫੀਲਡ ਵਿੱਚ ਘੁੰਮ ਰਹੇ ਆ। ਜੇ ਤਾਂ ਤੁਸੀਂ ਘੁੰਮ ਰਹੇ ਆ, ਫਿਰ ਤੁਸੀਂ ਸਾਰਿਆਂ ਦੀ ਵੈਰੀਫਾਈ ਕਰ ਸਕਦੇ ਆ। ਤੇ ਅੱਜ ਇਹ ਹੋਇਆ, ਕੁੜੀ ਜਦੋਂ ਆਪਣੇ ਪੈਸੇ ਪਾਉਣ ਗਈ ਤਾਂ ਇਹਨਾਂ ਨੂੰ ਜਾਤੀ ਸੂਚਕ ਸ਼ਬਦ ਮਾਰ ਕੇ, ਧੱਕੇ ਦੇ ਕੇ ਇਹਨਾਂ ਨੂੰ ਆਪਣੇ ਕਮਰੇ ਚੋਂ ਬਾਹਰ ਕੱਢਿਆ ਗਿਆ ਕਿ ਮੈਂ ਤੁਹਾਡੇ ਪੈਸੇ ਨਹੀਂ ਪਾਉਣੇ, ਤੁਸੀਂ 14 ਸਾਲਾਂ ਤੋਂ ਸੁਧਰ ਸਕਦੀਆਂ। ਤੇ ਇਹਦੇ ਵਿਰੋਧ 'ਚ ਅਸੀਂ ਅੱਜ SSP ਸਾਹਿਬ ਨੂੰ ਆਪਣਾ ਜਾਣੀ ਕਿ ਦਰਖਾਸਤ ਦੇਣ ਆਏ ਆ। ਤੇ ਅਗਲੀ ਕਾਰਵਾਈ ਜੋ ਆ ਸਾਡੀ ਯੂਨੀਅਨ ਜੋ ਕਰੂਗੀ, ਸਾਡੇ ਨਾਲ ਸਾਡੇ ਭਾਈ ਸਾਹਿਬ ਖੜੇ ਆ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਹੈ। ਜੋ ਇਹ ਕਹਿਣਗੇ ਅਸੀਂ ਉਹਦੇ ਅਕੋਰਡਿੰਗ ਜੋ ਬਣਦੀ ਕਾਰਵਾਈ ਉਹ ਕਰਾਂਗੇ।
ਮੈਂ ਆਸ਼ਾ ਵਰਕਰ ਸੁਖਵਿੰਦਰ ਕੌਰ, ਮੈਂ 15 ਸਾਲ ਤੋਂ ESI hospital ਆਸ਼ਾ ਵਰਕਰ ਦਾ ਕੰਮ ਕਰਦੀ ਹਾਂ।
ਤੇ ਜਦੋਂ ਅੱਜ ਮੈਂ ESI ਆਪਣੀ ਮੰਥਲੀ ਤਨਖਾਹ ਬਣਾਉਣ ਗਏ ਤਾਂ ਇਹਨਾਂ ਨੇ ਮੇਰੇ ਅੱਗੇ ਮਤਲਬ ਬਦਤਮੀਜ਼ੀ ਮੇਰੇ ਨਾਲ ਕੀਤੀ ਹੈ ਤੇ ਮੈਨੂੰ ਜਾਤੀ ਦੇ ਬਾਰੇ ਵੀ ਮੈਨੂੰ ਬਹੁਤ ਗਲਤ ਬੋਲਿਆ ਆ।
ਬੋਲਿਆ ਕਿਹਨੇ ਮੈਡਮ ਜਾਤੀ?
ਇਹਨਾਂ ਮੈਡਮ ਨੇ, ਤੇ ਮੈਨੂੰ ਦਰਵਾਜ਼ੇ ਤੋਂ ਧੱਕੇ ਦੇ ਕੇ ਬਾਹਰ ਵੀ ਕੱਢਿਆ ਗਿਆ ਮੈਨੂੰ।
ਇਹ ਪਹਿਲਾਂ ਵੀ ਕਦੀ ਕਿ ਪਹਿਲੀ ਵਾਰੀ?
ਨਹੀਂ ਸਰ, ਪਹਿਲੀ ਵਾਰੀ ਹੋਈ ਆ, ਕਿਉਂਕਿ ਅਸੀਂ ਉੱਥੇ ਫੀਲਡ ਮਤਲਬ ਪਰਚੀਆਂ ਦਾ ਕੰਮ ਕਰਦੇ ਸੀਗੇ। ਜਦੋਂ ਅਸੀਂ ਪਰਚੀਆਂ ਕੱਟਣ ਤੋਂ ਮਨਾ ਕਰ ਦਿੱਤਾ ਤੇ ਸਾਨੂੰ ਮਤਲਬ ਤੰਗ ਪਰੇਸ਼ਾਨ ਬਹੁਤ ਜ਼ਿਆਦਾ ਕਰਨ ਲੱਗੇ। ਤੇ ਜਦੋਂ ਅਸੀਂ EPI ਲਗਾਉਣ ਲਈ ਉੱਥੇ ESI ਜਾਂਦੇ ਆ, ESI ਲਈ ਜਾਂਦੇ ਆ ਤਾਂ ਸਾਨੂੰ ਕਮਰੇ ਤੋਂ ਬਾਹਰ ਬਿਠਾਇਆ ਜਾਂਦਾ ਆ।
ਹਾਂਜੀ ਸਰ, SSP ਦਫ਼ਤਰ ਆਏ ਹੋ, ਕੀ ਕੰਪਲੇਂਟ ਹੈ?
ਹਾਂਜੀ, ਮੈਂ ਡਾਕਟਰ ਅਜੇ ਮੱਲ, ਮੁੱਖ ਬੁਲਾਰਾ ਪੰਜਾਬ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ। ਔਰ ਅੱਜ ਭੈਣ ਜੀ ਸਾਡੇ ਕੋਲ ਆਏ ਸੀਗੇ ਇਸ ਕੰਪਲੇਂਟ ਨੂੰ ਲੈ ਕੇ ਕਿ ਜਿਹੜੀ ES hospital ਦੀ ਜਿਹੜੀ ANM ਹੈਗੀ ਆ, ਉਸ ਨੇ ਸਾਡੀ ਭੈਣ ਦੇ ਨਾਲ ਬਹੁਤ ਹੀ ਜਿਹੜਾ ਹੈਗਾ ਉਹ ਮਾੜਾ ਸਲੂਕ ਕੀਤਾ ਔਰ ਜਾਤੀ ਸੂਚਕ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਸ਼ਬਦ ਬੋਲੇ ਆ ਔਰ ਕਹਿ ਕੇ ਜਿਹੜੀ ਗੱਲ ਕੀਤੀ ਹੈ, ਇਹ ਬੜੀ ਨਿੰਦਣਯੋਗ ਘਟਨਾ ਹੈ। ਔਰ ਅਸੀਂ ਇਦਾਂ ਦੀ ਜਿਹੜੀ ਘਟਨਾ ਹੈ, ਅਸੀਂ ਉਹਦੇ ਲਈ ਇਹਦੀ ਜਿਹੜੀ ਹੈਗੀ ਆ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿਖੇਧੀ ਕਰਦੇ ਆ। ਔਰ ਭੈਣ ਜੀ ਹੁਣਾਂ ਨੂੰ, ਜਿੰਨੀਆਂ ਵੀ ਸਾਡੇ ਆਸ਼ਾ ਵਰਕਰ ਹੈਗੀਆਂ, ਇਹਨਾਂ ਨੂੰ ਲਗਾਤਾਰ ਪ੍ਰਤਾੜਿਤ ਕੀਤਾ ਜਾ ਰਿਹਾ, ਇਹਨਾਂ ਤੋਂ ਵਾਧੂ ਕੰਮ ਲਿਆ ਜਾ ਰਿਹਾ, ਜਦ ਕਿ ਉਹ ਫੀਲਡ ਦਾ ਕੰਮ ਹੈ ਇਹਨਾਂ ਦਾ ਹੈਗਾ ਕਿ ਜਿਹੜੀਆਂ ਗਰਭਵਤੀ ਮਹਿਲਾਵਾਂ ਹੈਗੀਆਂ ਉਹਨਾਂ ਦਾ ਟੀਕਾਕਰਨ ਕਰਨਾ, ਬੱਚਿਆਂ ਦੀ ਦੇਖਭਾਲ ਕਰਨੀ। ਇਹਨਾਂ ਦਾ ਕੰਮ ਪਰਚੀਆਂ ਕੱਟਣਾ ਨਹੀਂ ਹੈਗਾ। ਔਰ ਉਹ ਜਿਹੜਾ ਕੰਮ ਹੈ ਵੱਲੋਂ ਧੱਕੇ ਦੇ ਨਾਲ ਇਹਨਾਂ ਕੋਲ ਲਿਆ ਜਾ ਰਿਹਾ। ਔਰ ਇਹ ਹੁਣ ਤੋਂ ਨਹੀਂ, ਇਹ ਕਾਫੀ ਸਮੇਂ ਤੋਂ ਚੱਲਦਾ ਸੀਗਾ। ਜਦੋਂ ਅੱਜ ਇਹਨਾਂ ਦੀਆਂ ਫਿਰ ਜੇ ਅਸੀਂ ਉਸ ਚੀਜ਼ ਦਾ ਇਹ ਵਿਰੋਧ ਕਰਦੀਆਂ ਸੀਗੀਆਂ ਤਾਂ ਉਸ ਐਵਜ਼ ਦੇ ਵਿੱਚ ਇਹਨਾਂ ਦੀ ਤਨਖਾਹਾਂ ਜਿਹੜੀਆਂ ਉਹ ਵੀ ਲੇਟ ਕੀਤੀਆਂ ਜਾ ਰਹੀਆਂ ਸੀ। ਸੋ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਜਦੋਂ ਇਹਨਾਂ ਨੇ ਆਪਣੀ ਹੱਕ ਦੀ ਆਵਾਜ਼ ਉਠਾਈ ਤੇ ਇਹਨਾਂ ਨੂੰ ਜਾਤੀ ਸੂਚਕ ਸ਼ਬਦ ਜਿਹੜੇ ਬੋਲ ਕੇ ਇਹਨਾਂ ਨੂੰ ਪ੍ਰਤਾੜਿਤ ਕੀਤਾ ਗਿਆ। ਇਹਨਾਂ ਚੀਜ਼ਾਂ ਨੂੰ ਕਦੀ ਵੀ ਸਮਾਜ ਜਿਹੜਾ ਹੈਗਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਇਕੱਲਾ ਇੱਕ ਸਮਾਜ ਨਹੀਂ, ਇਹ ਸਾਡੇ ਸਾਰੇ ਦਲਿਤ ਸਮਾਜ ਦੀਆਂ ਭਾਵਨਾਵਾਂ ਨੂੰ ਸੱਟ ਵੱਜੀ ਆ, ਜਿਹਦਾ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਮਾਨਯੋਗ SSP ਸਾਹਿਬ ਦੇ ਧਿਆਨ ਦੇ ਵਿੱਚ ਲਿਆਤੀ ਗੱਲ, ਔਰ ਥੋੜੇ ਦਿਨਾਂ ਦੇ ਵਿੱਚ ਜੇ ਕੋਈ ਪ੍ਰਸ਼ਾਸਨ ਨੇ ਇਹਨਾਂ ਉੱਪਰ ਕੋਈ ਬਣਦੀ ਕਾਰਵਾਈ ਨਹੀਂ ਕੀਤੀ ਤਾਂ ਇਸ ਦੇ ਜਿਹੜੇ ਹੈਗੇ ਆ ਗੰਭੀਰ ਸਿੱਟੇ ਜਿਹੜੇ ਆ ਇਹਨਾਂ ਨੂੰ ਭੁਗਤਣੇ ਪੈਣਗੇ। ਔਰ ਮੈਂ ਮੀਡੀਆ ਦੇ ਮਾਧਿਅਮ ਤੋਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਇਹ ਇੱਕ ਦੋ ਦਿਨ ਦੇ ਵਿੱਚ ਹੀ ਇਹਦਾ ਜਿਹੜਾ ਹੈਗਾ ਉਹ ਪ੍ਰਸ਼ਾਸਨ ਜਿਹੜਾ ਹੱਲ ਕਰ ਦੇਵੇ, ਭੈਣਾਂ ਨੂੰ ਇਨਸਾਫ ਮਿਲ ਜਾਵੇ। ਉਸ ਤੋਂ ਬਾਅਦ ਫਿਰ ਅਸੀਂ ਦੇਖਾਂਗੇ, ਅਸੀਂ ਜਾਣੀਏ, ਸਾਡਾ ਕੰਮ ਜਾਣੇ। ਜੈ ਗੁਰਦੇਵ, ਧੰਨ ਗੁਰਦੇਵ।